ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਢੋਟੀਆਂ ਖੜੇ ਆ। ਢੋਟੀਆਂ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈ। ਢੋਟੀਆਂ ਪਿੰਡ ਤੋਂ ਇੱਕ ਸੜਕ ਜਾਂਦੀ ਹੈ ਬਾਈ ਪੂਈ ਪਿੰਡ ਨੂੰ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਵੀਰ ਪ੍ਰਭਪ੍ਰੀਤ ਸਿੰਘ ਹੋਣਾ ਦਾ ਘਰ ਹੈਗਾ, ਠੀਕ ਹੈ ਜੀ। ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚਲਾ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਘਰੇਲੂ ਘਰ ਦੇ ਵਿੱਚੋਂ ਦੋਸਤੋ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ, ਠੀਕ ਹੈ ਜੀ। ਸੋ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਰਹੇ ਜੇ ਸਾਹਮਣੇ, ਇਹ ਚੌਥਾ ਸੂਆ ਸੂਣ ਵਾਲੀ ਆ। ਤੀਜੇ ਸੂਬੇ ਦੇ ਵਿੱਚ ਕੋਈ 14 ਕੁ ਲੀਟਰ ਦੀ ਜਿਹੜੀ ਮਿਲਕਿੰਗ ਇਸ ਮੱਝ ਨੇ ਕਰਾਈ ਆ ਤੇ ਇਸ ਵਕਤ ਚੌਥਾ ਸੂਆ ਤੇ ਦਿਨਾਂ ਦੀ ਗੱਲ ਕਰ ਲਈਏ, ਕੋਈ 3-4 ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਸੋ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਸੋ ਇੱਕ ਬਿਲਕੁਲ ਗੱਲ ਜਿਹੜੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ, ਜਿਹੜਾ ਬਹਿਣੀ ਵਾਲਾ ਦੋਸਤੋ, ਇੱਕ ਬਹਿਣੀ ਵਾਲਾ, ਠੀਕ ਆ ਜੀ, ਉਲਟ ਬਹਿਣੀ ਵਾਲਾ ਜਾਂ ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਉਹਦੇ ਵਿੱਚ ਧਾਰਾਂ ਘੱਟ ਆ, ਠੀਕ ਆ ਜੀ, ਜੇਕਰ ਆਪਾਂ ਕੰਪੇਅਰ ਕਰਦੇ ਆ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ। ਸੋ ਫੇਸ ਕੁਆਲਿਟੀ ਚੰਗੀ ਆ, ਗੋਲ ਸਿੰਗ, ਮੂੰਹ ਮੱਥੇ ਦੀ ਚੰਗੀ ਆ ਮੱਝ, ਠੀਕ ਆ ਜੀ। ਬਾਕੀ ਚਵਾਈ ਚਵੂਈ ਦੀ ਬਹੁਤ ਇੱਕ ਨੰਬਰ, ਮਤਲਬ ਪੋਲੀ ਚਵਾਈ ਆ। ਸੋ ਤੀਜੇ ਸੂਬੇ ਦੇ ਵਿੱਚ ਵੀਰ ਹੋਣਾਂ ਨੇ ਬਿਲਕੁਲ ਇਹਦੀ ਘਰੇ ਚਵਾਈ ਕੀਤੀ ਸੀ। ਆਹ ਦੇਖੋ ਜੀ। ਸੋ ਰੇਟ ਦੋਸਤੋ ਇਹਦੀ 90,000 ਚਾਹੇ 92,000, ਡਿਮਾਂਡ ਕੁਝ ਵੀ ਕਰਾ ਲਓ, ਮਤਲਬ ਲੈ ਦੇ ਜਿਹੜਾ 87,000 ਆ। ਸੋ 87,000 ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਊਗਾ, ਜਿਹੜਾ ਵੀ ਭਰਾ ਆਪਣਾ, ਠੀਕ ਆ ਜੀ, ਖਰੀਦਦਾਰ ਕੋਈ ਸੰਪਰਕ ਕਰੂਗਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।